ਹੈਲੋ ਫਰੈਂਡ, ਸਤਿ ਸ੍ਰੀ ਅਕਾਲ। Welcome ਕਰਦੀ ਹਾਂ ਤੁਹਾਡਾ Rounakdeep ਵਲੌਗ ਚੈਨਲ ਤੇ ਤੇ ਉਮੀਦ ਕਰਦੀ ਹਾਂ ਸਾਰੇ ਬਹੁਤ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ। ਪਰਮਾਤਮਾ ਸਾਰਿਆਂ ਨੂੰ ਚੜ੍ਹਦੀ ਕਲਾ ਬਖਸ਼ੇ। ਤੇ ਲਓ ਜੀ, ਇੱਥੇ ਸਵੇਰ ਦਾ ਟਾਈਮ ਸੀਗਾ ਤੇ ਮੈਂ ਕੰਮ ਨਿਬੇੜ ਕੇ ਹਟੀ ਸੀ ਤੇ ਮੇਰੀ ਫਰੈਂਡ ਦਾ ਫੋਨ ਆ ਗਿਆ। ਕਹਿੰਦੀ ਵੀ ਮੈਨੂੰ ਨਾ ਆਪਦੇ ਵਾਲੇ ਡਾਕਟਰ ਕੋਲੇ ਲੈ ਕੇ ਜਾਓ, ਜਿਹੜਾ ਪਰਸਨਲੀ ਸਾਡਾ ਡਾਕਟਰ ਹੈ ਫੈਮਿਲੀ ਵਾਲਾ, ਵੀ ਜਿਹਦੇ ਤੋਂ ਤੁਸੀਂ ਮੈਡੀਸਨ ਲੈਂਦੇ, ਕਿਉਂਕਿ ਮੰਮੀ ਦੀ ਵੀ ਤੁਹਾਨੂੰ ਮੈਂ ਦੱਸਿਆ ਸੀ ਅੱਗੇ ਬਾਂਹ ਦੀ ਬਹੁਤ ਪ੍ਰੋਬਲਮ ਸੀ ਤੇ ਉਹ ਸੇਮ ਪ੍ਰੋਬਲਮ ਮੇਰੀ ਫਰੈਂਡ ਨੂੰ ਹੋ ਗਈ ਹੈ, ਵੀ ਪਤਾ ਨਹੀਂ ਕਿਉਂ ਸੁੱਕੀ ਜਿਹੀ ਜਿਵੇਂ ਪੇਨ ਨਹੀਂ ਪੈਂਦੀ, ਤੇ ਉਹਨੇ ਥੈਰੇਪੀ ਵੀ ਕਰਾ ਲਈ ਹੈ ਪਰ ਕੋਈ ਫਰਕ ਨਹੀਂ ਪਿਆ। ਤੇ ਇੱਕ ਜਿਵੇਂ ਜਿਹੜੇ ਆਹ ਬਾਹਾਂ ਮਲਦੇ ਹੁੰਦੇ ਆ ਹਨਾ, ਜਾਂ ਮਤਲਬ ਗੋਡੇ ਗਿੱਟੇ ਜਿਹੇ ਦੇ ਆ ਹਨਾ, ਵਾਰੇ ਜਿਹੇ ਲਾਉਂਦੇ ਆ, ਉਹਨਾਂ ਨੂੰ ਵੀ ਕਹਿੰਦੀ ਮੈਂ ਦਿਖਾ ਲਿਆ ਇੱਕ ਦੋਵਾਂ ਨੂੰ, ਪਰ ਕੋਈ ਫਰਕ ਨਹੀਂ ਪਿਆ ਕਹਿੰਦੀ। ਤੇ ਬੀਅਰੇਬਲ ਪੇਨ ਜਿਵੇਂ ਹੁੰਦੀ ਹੈਗੀ, ਆਪਾਂ ਸਹਿਣ ਨਹੀਂ ਕਰ ਸਕਦੇ, ਉਹ ਪੇਨ ਹੁੰਦੀ ਹੈ। ਤੇ ਮੰਮੀ ਮੈਨੂੰ ਕਹਿੰਦੇ ਵੀ ਜੇ ਜਾਣਾ ਤਾਂ ਤੁਸੀਂ ਹੈਗਾ ਹੀ ਹੈ, ਤੇ ਚਲੋ ਇਹਦੇ ਗੁੱਲਕ ਵਾਲੇ ਜਿਹੜੇ ਪੈਸੇ ਹੁੰਦੇ ਆ ਹਾਰਦਿਕ ਦੇ ਹਨਾ, ਉਹ ਮੈਂ ਇਹਦੇ ਹੀ ਰੱਖ ਲੈਂਦੀ ਹੁੰਦੀ ਆ ਵੀ ਉਹ ਤੁਸੀਂ ਜਮ੍ਹਾਂ ਕਰਵਾ ਦਿਓ, ਕਿੰਨੇ ਕੁ ਹੋ ਗਏ। ਪਹਿਲਾਂ ਮੈਂ ਇਹਦੇ ਬਰਥਡੇ ਤੇ ਕਰਾਈ ਸੀ ਅਗਸਤ 'ਚ, ਹੁੰਦੇ ਤਾਂ ਕਿੰਨੇ ਕੁ ਵਿਚਾਰੇ ਕੋਲੇ ਹਨਾ, ਜਿਵੇਂ ਕੋਈ ਸ਼ਗਨ ਸ਼ੁਗਨ ਦੇ ਜਾਂਦਾ ਜਾਂ ਘਰੋਂ ਲੈ ਲੈਂਦਾ, ਦਾਦੀ ਤੋਂ ਲੈ ਲਏ, ਪਾਪਾ ਤੋਂ ਲੈ ਲਏ, ਕਈ ਵਾਰੀ ਮੇਰੇ ਲੈ ਜਾਂਦਾ, ਟੁੱਟੇ ਫੁੱਟੇ ਜੋ ਵੀ ਹੁੰਦੇ ਆ ਹਨਾ। ਸਿੱਕਿਆਂ ਦਾ ਇਹਨੇ ਅਲੱਗ ਗੁੱਲਕ ਲਾ ਰੱਖਿਆ ਤੇ ਨੋਟਾਂ ਵਾਲਾ ਇਹਨੇ ਅਲੱਗ ਲਾ ਰੱਖਿਆ ਔਰੇਂਜ ਆ, ਤੇ ਉਹ ਥੱਲੋਂ ਨਾ ਪੂਰੀ ਤਰ੍ਹਾਂ ਨਿਕਲਦੇ ਨਹੀਂ ਸੀਗੇ ਮੈਥੋਂ, ਮੈਂ ਮਸਾਂ ਹੌਲੀ ਹੌਲੀ ਲੱਗੀ ਪਈ ਸੀ। ਤੇ ਮੰਮੀ ਮੈਨੂੰ ਕਹਿੰਦੇ ਸੀਗੇ ਵੀ ਕਿੰਨੇ ਹੋ ਗਏ ਆ, ਵਿੱਚੋਂ ਕੁਛ ਕੁ ਪੈਸੇ ਘਰੋਂ ਪਾ ਲਓ, ਪਰ ਨਾ ਤਾਂ ਮੰਮੀ ਨੇ ਦਿੱਤੇ ਤੇ ਨਾ ਪਾਪਾ ਜੀ ਨੇ ਉਹਦੇ ਨੇ ਦਿੱਤੇ, ਤੇ ਦੋਨਾਂ ਨੇ ਕੋਈ ਪੈਸਾ ਨਹੀਂ ਦਿੱਤਾ। ਇਸ ਕਰਕੇ ਉਹਦੇ ਵਿਚਾਰੇ ਦੇ ਆਪਦੇ ਹੀ ਸੀ ਜਿਹੜੇ ਮੈਂ ਉਨੇ ਹੀ ਉਹਦੇ ਸੇਵ ਕਰੇ ਆਈ ਉੱਥੇ ਹਨਾ। ਤੇ ਇਹ ਮੈਂ ਅਕਾਊਂਟ ਵੀ ਹੁਣੇ ਜੇ ਖੁਲਾਇਆ ਸੀ, ਪਹਿਲਾਂ ਤਾਂ ਮੈਂ ਹੀ ਯੂਜ਼ ਕਰ ਲੈਂਦੀ ਸੀਗੀ, ਹੁਣ ਚਲੋ ਇਹ ਹੁੰਦਾ ਵੀ ਹਨਾ ਵੀ ਚਲੋ ਕੀ ਐਵੇਂ ਖਰਚਾ ਕਰੀਏ। ਮੈਂ ਵੀ ਫਜ਼ੂਲ ਖਰਚੀ ਬਹੁਤ ਕਰਦੀ ਸੀਗੀ, ਵੀ ਇਹਦੇ ਜਿੰਨੇ ਵੀ ਪੈਸੇ ਹੁੰਦੇ ਸੀ ਸ਼ਗਨ ਸ਼ੁਗਨ ਵਾਲੇ ਹਨਾ, ਜਿਵੇਂ ਅੱਜ ਕੱਲ੍ਹ ਤਾਂ ਮੋਸਟਲੀ ਕੋਈ ਆਉਂਦਾ ਹਨਾ ਵੀ ਦੋ ਸੌ ਰੁਪਇਆ ਤਾਂ ਦੇ ਹੀ ਜਾਂਦਾ ਹਨਾ, ਵੀ ਰਿਲੇਟਿਵ ਆਉਂਦੇ ਆ ਜਾਂ ਉੱਧਰ ਜਿਵੇਂ ਜਾਂਦੇ ਆ ਹਨਾ, ਇਹਦੇ ਇਹਦੀ ਨਾਨੀ ਨੇ ਵੀ ਇਹਨੂੰ ਆਲਵੇਜ਼, ਚਾਹੇ ਅਸੀਂ ਹਫ਼ਤੇ ਬਾਅਦ ਜਾ ਵੜੀਏ, ਵੀ ਦੋ ਸੌ ਰੁਪਇਆ ਦੇਣਾ ਹੁੰਦਾ ਹਨਾ, ਤੇ ਉਵੇਂ ਬੱਚੇ ਕੋਲ ਚਲ ਜੁੜ ਜਾਂਦੇ ਹੈਗੇ, ਬੱਚੇ ਨੂੰ ਵੀ ਆਦਤ ਪੈ ਜਾਂਦੀ ਹੈਗੀ ਆ ਹਨਾ। ਇਹਨੂੰ ਮੈਂ ਕਹਿ ਰੱਖਿਆ ਸੀ ਵੀ ਤੂੰ ਨਾ, ਇਹ ਵੀ ਖਰਚ ਦਿੰਦਾ ਸੀ ਕਈ ਵਾਰੀ ਤਾਂ ਹੈ, ਜੇ ਕੋਈ ਸੌ ਰੁਪਇਆ ਦੇ ਜਾਵੇ ਤਾਂ ਉਹ ਤਾਂ ਇਹਦੇ ਖਰਚ ਨਹੀਂ ਹੁੰਦੇ, ਹਜੇ ਦੋ ਸੌ ਚਲੋ ਬੱਚੇ ਨੂੰ ਵੱਡਾ ਲੱਗਦਾ ਹਨਾ, ਚਲੋ ਉਹ ਤਾਂ ਮੈਨੂੰ ਫੜਾ ਦਿੰਦਾ ਸੀ। ਤੇ ਫਿਰ ਨਾ ਮੈਂ ਇਹਨੂੰ ਇੱਕ ਦਿਨ ਕਿਹਾ ਸੀ ਵੀ ਤੂੰ ਨਾ ਥੋੜ੍ਹੇ ਥੋੜ੍ਹੇ ਕਰਕੇ ਸਾਰੇ ਜੋੜ ਲੈ, ਜਿੱਦੇ ਵੀ ਤੇਰੇ ਜੁੜ ਗਏ ਤੂੰ ਲੈਪਟਾਪ ਲੈ ਲਈ ਹਨਾ। ਤੇ ਇਹਨੂੰ ਬੜਾ ਕਰੇਜ਼ ਆ ਉਸ ਚੀਜ਼ ਦਾ ਵੀ ਮੈਂ ਲੈਪਟਾਪ ਲਊਂਗਾ। ਤੇ ਇੱਥੇ ਮੈਂ ਸਾਰੇ ਪੈਸੇ ਜਿਹੜੇ ਇਹਦੇ ਕਲੈਕਟ ਕਰ ਲਏ ਸੀਗੇ, ਜ਼ਿਆਦਾ ਤਾਂ ਨਹੀਂ ਬਣੇ ਹਨਾ, ਵਿਚਾਰੇ ਕੋਲੇ ਪੱਚੀ ਸੌ ਰੁਪਇਆ ਵੀ ਨਹੀਂ ਪੂਰਾ ਬਣਿਆ ਸੀ, ਤੇ ਸੌ ਰੁਪਇਆ ਫਿਰ ਮੈਂ ਆਪਦੇ ਕੋਲੋਂ ਪਾਇਆ ਤੇ ਪਾ ਕੇ ਮਸਾਂ ਹੀ ਪੱਚੀ ਸੌ ਕੀਤੇ ਸੀਗੇ। ਮੰਮੀ ਤਾਂ ਕਹਿੰਦੇ ਸੀਗੇ ਮੰਥਲੀ ਤੁਸੀਂ ਕਿਸ਼ਤ ਬੰਨ੍ਹ ਲਓ ਵੀ ਉਹ ਥੋੜ੍ਹਾ ਜਿਹਾ ਵਧੀਆ ਹੋ ਜਾਂਦਾ, ਚਲੋ ਸੇਵਿੰਗ ਹੈ ਵੀ ਉਹ ਤਾਂ ਆਪਾਂ ਆਪ ਹੀ ਯੂਜ਼ ਕਰ ਲੈਣੀ ਹੁੰਦੀ ਹੈ ਜਦੋਂ ਚਲ ਚਾਰ ਪੈਸੇ ਜੁੜ ਗਏ ਹਨਾ।
ਪਰ ਤੁਸੀਂ ਦੇਖੋ ਵੀ ਜੇ ਸਾਲ 'ਚ ਪੰਜ ਹਜ਼ਾਰ ਵੀ ਹੋਊਗਾ ਹਨਾ, ਤੇ ਕਿੰਨੇ ਕੁ ਜੁੜ ਜਾਣਗੇ। ਇਹ ਤਾਂ ਆਪਾਂ ਨੂੰ ਬਸ ਇੱਕ ਹੁੰਦਾ ਕਰੇਜ਼ ਆ। ਚਲੋ ਮੈਨੂੰ ਇਹ ਆ ਵੀ ਬੱਚੇ ਨੂੰ ਆਦਤ ਪੈ ਜੂਗੀ ਹਨਾ, ਵੀ ਇਹਨੂੰ ਜਿਹੜੀ ਆਦਤ ਪਾਈ ਜਾਵੇ ਥੋੜ੍ਹੀ ਥੋੜ੍ਹੀ ਸੇਵਿੰਗ ਦੀ। ਤੇ ਜੇ ਬੱਚੇ ਕੋਲੇ ਪੈਸੇ ਹੁੰਦੇ ਆ, ਜਿਵੇਂ ਕੋਈ ਦੇ ਜਾਂਦਾ ਹੈ ਨਾ ਸੌ ਦੋ ਸੌ, ਤੇ ਉਹ ਬੱਚੇ ਨੇ ਖਾਣ ਪੀਣ ਗਲਤ ਚੀਜ਼ਾਂ ਖਾਣ 'ਤੇ ਹੀ ਲਾਉਣੇ ਹੁੰਦੇ ਆ, ਵੀ ਕਿ ਉਹ ਪੈਕਟ ਜੇ ਲੈ ਲਏ, ਚੋਕਲੇਟ ਲੈ ਲਏ, ਲਟਰਮ ਫਟਰਮ ਜਿਹਾ ਲੈ ਆਇਆ, ਐਵੇਂ ਹੀ ਨਾ ਇਹ ਯੂਜ਼ ਕਰ ਲੈਂਦਾ ਸੀਗਾ। ਤੇ ਹੁਣ ਮੈਂ ਇਹਦੇ ਦਿਮਾਗ ਦੇ ਵਿੱਚ ਇੱਕ ਕਰੇਜ਼ ਦਾ ਪਾਤਾ ਹੈਗਾ ਵੀ ਉਹਨੂੰ ਸੇਵ ਕਰ, ਇਕੱਠੇ ਕਰਕੇ ਨਾ ਵੀ ਤੂੰ ਲੈਪਟਾਪ ਲੈ ਲਈ। ਤੇ ਚਲੋ ਛੋਟਾ ਕਰਕੇ ਮੰਨ ਵੀ ਗਿਆ ਹਨਾ। ਤੇ ਇੱਥੇ ਸਿੱਕੇ ਸੁੱਕੇ ਵਿਚਾਰੇ ਵਾਹਵਾ ਕਰੀ ਬੈਠਾ ਸੀ, ਤੇ ਮੈਂ ਕਿਹਾ ਚਲੋ ਮੈਂ ਨਾਲ ਦੀ ਸ਼ੋਪ ਹੈ ਨਾ ਜਿਹੜੀ, ਇਹਦੇ ਤੋਂ ਚੇਂਜ ਕਰਵਾ ਲੂੰਗੀ ਹਨਾ। ਤੇ ਟਾਈਮ ਤਾਂ ਉੱਥੇ ਕਈ ਵਾਰੀ ਘੱਟ ਹੀ ਲੱਗਦਾ ਹਨਾ ਪੋਸਟ ਆਫਿਸ 'ਚ, ਜਿਵੇਂ ਰਸ਼ ਤਾਂ ਹੁੰਦਾ ਹੈਗਾ, ਪਰ ਨਾ ਉੱਥੇ ਇੱਕ ਮਤਲਬ ਵੀਰ ਜੀ ਹੈਗੇ ਆ ਵੀ ਉਹ ਚਲੋ ਥੋੜ੍ਹੀ ਜਿਹੀ ਇੱਕ ਸਿਸਟਰ ਉੱਥੇ ਹਨਾ ਮਤਲਬ ਲੱਗੀ ਹੋਈ ਹੈ ਮੈਡਮ ਹੈ ਜਿਹੜੀ ਹਨਾ, ਮੈਂ ਉਹਨੂੰ ਸਿਸਟਰ ਹੀ ਕਹਿ ਦਿੰਦੀ ਹਾਂ, ਉਹ ਵੀ ਨਾਈਸ ਹੈ। ਤੇ ਉਹ ਨਾ ਮੈਨੂੰ ਜਾਣਦੇ ਜਾਂ ਥੋੜ੍ਹਾ ਜਿਹਾ ਮਤਲਬ ਆਉਣ ਜਾਣ ਜਿਹਾ ਹੋ ਗਿਆ ਜਿਵੇਂ, ਤੇ ਉਹ ਥੋੜ੍ਹੀ ਹੈਲਪ ਕਰ ਦਿੰਦੇ ਆ ਵੀ ਪਹਿਲਾਂ ਹੀ ਮੇਰੇ ਤੋਂ ਵੀ ਮੈਨੂੰ ਵਾਰੀ ਦੇ ਦਿੰਦੇ ਹੈਗੇ ਆ, ਕਿਉਂਕਿ ਉੱਥੇ ਆਧਾਰ ਕਾਰਡ ਵਗੈਰਾ ਅਪਡੇਟ ਵਾਲੇ ਵੀ ਬੈਠੇ ਹੁੰਦੇ ਆ, ਹੋਰ ਪਤਾ ਨਹੀਂ ਕੀ ਕੀ ਹਨਾ ਲੋਕਾਂ ਨੂੰ ਜੋ ਵੀ ਕੰਮ ਹੁੰਦਾ, ਕਾਫੀ ਜ਼ਿਆਦਾ ਰਸ਼ ਹੁੰਦਾ ਇਸ ਪੋਸਟ ਆਫਿਸ 'ਚ। ਤੇ ਪਰ ਉਹ ਮੈਂ ਥੋੜ੍ਹਾ ਜਿਹਾ ਉਹਨਾਂ ਨੂੰ ਰਿਕੁਐਸਟ ਜੀ ਕਰਕੇ ਤੇ ਪਹਿਲਾਂ ਹੀ ਕਰ ਲੈਂਦੀ ਹੁੰਦੀ ਹਾਂ। ਹੁਣ ਮੈਂ ਇੱਥੇ ਖਾਣਾ ਵੀ ਨਹੀਂ ਖਾਧਾ ਸੀ, ਮੈਨੂੰ ਇਹ ਸੀਗਾ ਵੀ ਡਾਕਟਰ ਦੇ ਥੋੜ੍ਹਾ ਟਾਈਮ ਲੱਗੂਗਾ, ਪਰ ਉੱਥੇ ਸਾਡੀ ਬਹੁਤ ਭਕਾਈ ਹੋਈ ਹੈ ਨਾ ਅੱਗੇ ਜਾ ਕੇ। ਚਲੋ ਅਸੀਂ ਪਹੁੰਚ ਗਈਆਂ ਸੀਗੀਆਂ ਡਾਕਟਰ ਦੇ, ਤੇ ਇਹ ਹੈਗਾ ਸਪੈਸ਼ਲਿਸਟ। ਜਾਣਾ ਸੀ ਫੈਮਿਲੀ ਡਾਕਟਰ ਦੇ ਸੀ, ਉੱਥੋਂ ਅਸੀਂ ਮੂਵ ਹੋ ਗਈਆਂ ਇੱਥੇ। ਇਹ ਹੈਗਾ ਵੀ ਆਹ ਜੋੜਾਂ ਹੱਡੀਆਂ ਵਾਲਾ ਹਨਾ, ਇਹ ਸਾਡੇ ਇੱਥੇ ਫੇਮਸ ਆ ਲੱਡਾ ਡਾਕਟਰ ਹਨਾ, ਤੇ ਨਾਲ ਇਹਦਾ ਗਾਇਨੀ ਵਾਲੀ ਇਹਨਾਂ ਦੀ ਵਾਈਫ ਹੈਗੀ ਆ ਹਨਾ, ਵੀ ਡਿਲੀਵਰੀ ਵਗੈਰਾ ਕਰਦੇ ਹੈਗੇ, ਜੱਚਾ ਬੱਚਾ ਕੇਂਦਰ ਵੀ ਨਾਲ ਹੀ ਹੈ। ਇਹ ਨਾ ਨਿਊ ਬਣਾਇਆ ਇਹਨਾਂ ਨੇ ਵੱਡਾ ਕਰਕੇ, ਤੇ ਇੰਨਾ ਸੋਹਣਾ hospital ਬਣਾ ਲਿਆ। ਤੇ ਮੈਂ ਤਾਂ ਦੇਖੀ ਜਾ ਰਹੀ ਸੀਗੀ, ਤੇ ਸਟਾਫ ਵੀ ਬੜਾ ਪੋਲਾਈਟ ਤੇ ਬੜਾ ਸੋਹਣਾ ਜਿਹਾ ਸਟਾਫ ਸੀਗਾ ਹਨਾ। ਇਹ ਬਾਹਰਲਾ ਵੇਟਿੰਗ ਏਰੀਆ ਹੈਗਾ ਜਿਹੜਾ ਇਹਨਾਂ ਦਾ, ਜਿੱਥੇ ਆਪਾਂ ਬਹਿੰਦੇ ਹੈਗੇ ਆ। ਤੇ ਲਓ ਜੀ ਇੱਥੇ ਆਪਾਂ ਉਹੀ ਹਨਾ ਆ ਗਏ ਘਰੇ, ਤੇ ਉਸ ਤੇ ਕੰਮਾਂ ਤੇ ਆਪਾਂ ਲੱਗ ਗਏ ਹੈਗੇ ਆ। ਤੇ ਇੱਥੇ ਆਉਂਦੇ ਨੂੰ ਹੋਰ ਚੰਦ ਚੜਿਆ ਪਿਆ ਸੀਗਾ, ਤੇ ਜਿਹੜਾ ਇਹ ਪਤੀਲਾ ਸੀਗਾ ਮੇਰਾ ਹਨਾ, ਉਹ ਹੋ ਗਿਆ ਸੀ ਖਰਾਬ। ਪੈਨ ਸੌਸ ਪੈਨ ਸੀ ਜਿਹੜਾ, ਉਹਦਾ ਉੱਪਰਲੀ ਪਲੇਟ ਜੀ ਹਨਾ ਇੰਡਕਸ਼ਨ ਵਾਲੀ ਹੁੰਦੀ ਜਿਹੜੀ, ਉਹ ਲੈ ਗਈ ਸੀਗੀ ਹਨਾ। ਵੈਸੇ ਇੰਡਕਸ਼ਨ ਤੇ ਤਾਂ ਅਸੀਂ ਕਦੇ ਰੱਖਿਆ ਵੀ ਨਹੀਂ, ਤੇ ਇਹ ਵੈਸੇ ਇੰਨਾ ਪੁਰਾਣਾ ਵੀ ਨਹੀਂ ਸੀਗਾ ਹਨਾ, ਵੀ ਸਾਲ ਕੁ ਹੋਇਆ ਸੀ ਲੱਗੇ ਨੂੰ, ਤੇ ਇਹ ਵਿੱਚੋਂ ਬਲੈਕ ਹੋਇਆ ਪਿਆ ਸੀ, ਇੰਨਾ ਜੰਮਿਆ ਹੀ ਪਿਆ ਸੀ, ਕਿਉਂਕਿ ਆਪਾਂ ਉੱਪਰੋਂ ਕਲੀਨ ਕਰ ਲੈਂਦੇ, ਉਹ ਵਿੱਚ ਜੰਮੀ ਗਿਆ ਸਾਰਾ। ਤੇ ਮੈਂ ਇੱਥੇ ਇੰਨਾ ਜ਼ੋਰ ਲਾ ਲਾ ਕੇ ਇਹਨੂੰ ਕੀਤਾ ਸਾਫ਼ ਹਨਾ, ਘੰਟਾ ਲੱਗ ਗਿਆ। ਪਹਿਲਾਂ ਤਾਂ ਆਉਣ ਸਾਰ ਸਾਨੂੰ ਭੁੱਖ ਬਹੁਤ ਲੱਗੀ ਸੀ, ਅਸੀਂ ਦੋਨੇ ਜਣੀਆਂ ਨੇ ਆ ਕੇ ਰੋਟੀ ਖਾਧੀ। ਉਹਨੂੰ ਰੋਟੀ ਰੂਟੀ ਖਵਾ ਕੇ ਮੈਨੂੰ ਐਂ ਸੀ ਵੀ ਵਿਚਾਰੀ ਨੂੰ ਘੰਟਾ ਲੱਗ ਜਾਣਾ, ਉਹਦਾ ਪਿੰਡ ਨਾ ਕਾਫੀ ਅੱਗੇ ਜਾ ਕੇ ਹੈ, ਘੰਟਾ ਡੇਢ ਘੰਟਾ ਲੱਗ ਜਾਂਦਾ। ਤੇ ਉਹਨੂੰ ਵੀ ਮੈਂ ਰੋਟੀ ਖਵਾ ਕੇ ਭੇਜਿਆ, ਸ਼ਾਇਦ ਉਹ ਵੀ ਨਹੀਂ ਕੁਛ ਖਾ ਕੇ ਆਏ ਸੀ ਤੇ ਮੈਂ ਵੀ ਨਹੀਂ ਖਾਧਾ ਸੀਗਾ। ਆ ਕੇ ਅਸੀਂ ਪਹਿਲਾਂ ਰੋਟੀਆਂ ਤੇ ਡਿੱਗੀਆਂ ਹਨਾ, ਭੁੱਖੇ ਸ਼ੇਰ ਵਾਂਗੂ ਹਨਾ, ਪਹਿਲਾਂ ਆਪਦੇ ਪੇਟ ਪੂਜਾ ਕੀਤੀ, ਤੇ ਫਿਰ ਮੈਂ ਲੱਗ ਗਈ ਸੀ ਕੰਮ ਨੂੰ, ਕਿਉਂਕਿ ਮੈਨੂੰ ਇਹ ਸੀਗਾ ਚਲੋ ਹਨਾ ਕੁੱਕਰ ਵਗੈਰਾ ਜਿਹੜਾ ਸੀਗਾ ਤੇ ਆਪਦੇ ਭਾਂਡੇ ਸੀਗੇ ਉਹ ਧੋ ਦਾਂ। ਤੇ ਇਹ ਤੋਂ ਬਾਅਦ ਮੇਰਾ ਆ ਜੱਬ ਪੈ ਗਿਆ ਇਹਦੇ 'ਚ, ਤੇ ਇਹ ਤੇ ਤੇ ਮੇਰੇ ਨਾਲ ਤਾਂ ਐਸੀ ਇਹਨੇ ਮੇਰੀ ਤਸੱਲੀ ਕਰਾਈ ਹਨਾ, ਮੇਰੀ ਸਾਰੀ ਕਪੈਸਿਟੀ ਜਿਹੜੀ ਖਤਮ ਹੋ ਗਈ ਇਸੇ ਤੇ ਹੀ। ਤੇ ਇਹ ਤਾਂ ਐਡੀ ਜਿੱਦੀ ਕਾਲਖ ਸੀ ਨਾ ਇਹ ਪਤੀਲੇ ਤੇ, ਮੈਂ ਤਾਂ ਲਾ ਲਾ ਕੇ ਥੱਕ ਗਈ ਹਨਾ। ਮੈਂ ਇਹਦੇ ਲਈ ਸਭ ਕੁਝ ਟਰਾਈ ਕੀਤਾ ਹਨਾ, ਸਟੀਲ ਵੂਲ ਲਗਾਈ ਹਨਾ, ਚਮਚਿਆਂ ਨਾਲ ਹਨਾ, ਨਾਈਫ ਨਾਲ ਕਰਦਾ ਜਿਵੇਂ ਤਿੱਖੀ ਹਨਾ, ਉਹਦੇ ਨਾਲ ਵੀ ਲਾਇਆ ਹਨਾ। ਤੇ ਸੱਚੀ ਮੇਰੇ ਤਾਂ ਮੋਢੇ ਦੁਖਣ ਲਾਤੇ ਇਸ ਚੀਜ਼ ਨੇ। ਤੇ ਮੇਰੇ ਕੋਲ ਨਾ ਅੱਜ ਬੇਕਿੰਗ ਸੋਡਾ ਵਗੈਰਾ ਵੀ ਹੈ ਨਹੀਂ ਸੀਗਾ, ਨਹੀਂ ਤਾਂ ਕਈ ਕਹਿੰਦੇ ਹੁੰਦੇ ਨੇ, ਮੈਂ ਕਈ ਵਾਰੀ ਯੂਜ਼ ਵੀ ਕੀਤਾ ਵੀ ਕਾਲੀ ਚੀਜ਼ ਤੇ ਉਹ ਯੂਜ਼ ਕਰ ਲਓ, ਅੱਜ ਉਹ ਸਾਰਾ ਹੀ ਖਤਮ ਹੋਇਆ ਪਿਆ। ਵੈਸੇ ਨਾ ਕੁਛ ਨਹੀਂ ਪਤਾ ਲੱਗਦਾ ਕਿਹੜੇ ਵੇਲੇ ਕੀ ਹੋ ਜਾਣਾ ਤੇ ਆਪਾਂ ਨੂੰ ਕਿੱਧਰਲਾ ਆਪਣਾ ਹਨਾ ਮੂੰਹ ਹੋ ਜਾਣਾ ਕਿੱਧਰ ਨੂੰ। ਮੈਂ ਨਾ ਸਵੇਰੇ ਸੋਚਿਆ ਕੁਛ ਹੋਰ ਸੀਗਾ ਵੀ ਹੋਰ ਕੰਮ ਦੀ ਮੇਰੀ ਪਲੈਨਿੰਗ ਸੀ ਹਨਾ, ਤੇ ਸ਼ਡਿਊਲ ਮੇਰਾ ਬਿਲਕੁਲ ਹੀ ਚੇਂਜ ਹੋ ਗਿਆ। ਇੱਕ ਫੋਨ ਕਾਲ ਨਾਲ ਆਪਣਾ ਸਾਰਾ ਸ਼ਡਿਊਲ ਚੇਂਜ ਹੋ ਜਾਂਦਾ। ਤੇ ਮੰਮੀ ਨੇ ਵੀ ਜਾਣਾ ਸੀਗਾ ਕਿਤੇ ਹਨਾ, ਤੇ ਮੰਮੀ ਉੱਧਰ ਚਲੇ ਗਏ ਹੈਗੇ ਆ। ਬਸ ਫਿਰ ਉਹੀ ਲੋਕ ਲਾ ਕੇ ਜਾਣ ਵਾਲਾ ਸਿਸਟਮ ਬਣ ਜਾਂਦਾ। ਕਈ ਵਾਰੀ ਇਹ ਵੀ ਘਰੇ ਹੁੰਦੇ ਹੈਗੇ ਆ ਹਨਾ, ਤੇ ਅੱਜ ਇਹ ਵੀ ਨਹੀਂ ਘਰੇ ਸੀਗੇ। ਤੇ ਆ ਕੇ ਇਸ ਕਰਕੇ ਫਿਰ ਮੈਨੂੰ ਹੁੰਦਾ ਵੀ ਨਿੱਕੇ ਨਿੱਕੇ ਪੈਂਡਿੰਗ ਕੰਮ ਆ ਜਿਹੜੇ ਫਟਾਫਟ ਕਰਦਾ, ਕਿਉਂਕਿ ਜੇ ਮੈਂ ਇੱਕ ਵਾਰੀ ਹਨਾ ਪੈ ਗਈ ਨਾ ਤੇ ਮੈਨੂੰ ਕਈ ਵਾਰੀ ਨੀਂਦ ਆ ਜਾਂਦੀ ਹੈ, ਜਾਂ ਮੇਰਾ ਉੱਠਣ ਨੂੰ ਨੀਂਦ ਨਹੀਂ ਵੀ ਨਾ ਆਉਂਦੀ ਦੁਪਹਿਰ ਵੇਲੇ ਤੇ ਮੇਰਾ ਉੱਠਣ ਨੂੰ ਮਨ ਨਹੀਂ ਕਰਦਾ ਜਦੋਂ ਮੈਂ ਇੱਕ ਵਾਰੀ ਪੈ ਜਾ। ਮੇਰੇ ਇੰਨੀ ਜ਼ਿਆਦਾ ਟਾਈਫਾਇਡ ਤੋਂ ਬਾਅਦ ਵੀਕਨੈਸ ਹੋ ਗਈ ਆ ਨਾ, ਤੇ ਮੈਨੂੰ ਨਾ ਐਂ ਲੱਗਦਾ ਜਿਵੇਂ ਮੇਰੀ ਖੁਦ ਹੀ ਨਜ਼ਰ ਲੱਗ ਗਈ ਹੁੰਦੀ ਹੈ। ਵੀ ਮੈਂ ਨਾ ਆਪਦੇ ਆਪ ਨੂੰ ਐਂ ਸਮਝਦੀ ਸੀ ਵੀ ਲੈ ਸੁਸਤੀ ਕਿਵੇਂ ਲੋਕਾਂ 'ਚ ਪੈ ਜਾਂਦੀ ਆ ਹਨਾ, ਵੀ ਮੈਂ ਇੰਨੀ ਐਕਟਿਵ ਹੁੰਦੀ ਸੀ, ਮੈਂ ਨਾ ਪੂਰੇ ਮੈਨੇਜਮੈਂਟ ਮੇਰਾ ਕੀਤਾ ਹੁੰਦਾ ਸੀ, ਬਸ ਹੁਣ ਮੈਂ ਆਹ ਕਰ ਲਿਆ, ਇਸ ਤੋਂ ਬਾਅਦ ਮੈਂ ਆਹ ਕਰ ਲਿਆ। ਮੇਰੇ ਦਿਮਾਗ ਦੇ ਵਿੱਚ ਵੀ ਇੰਨੀ ਵਧੀਆ ਟਾਈਮ ਮੈਨੇਜਮੈਂਟ ਹੁੰਦੀ ਸੀਗੀ ਤੇ ਸੈਟਿੰਗ ਤਾਂ ਮੇਰੀ ਇੰਨੀ ਵਧੀਆ ਹੁੰਦੀ ਸੀ ਨਾ ਵੀ ਮੈਨੂੰ ਮੰਮੀ ਅਰੇ ਵੀ ਕਹਿ ਦਿੰਦੇ ਸੀ ਵੀ ਇਹਦੀਆਂ ਅਲਮੀਰਾ ਵਗੈਰਾ ਦੇਖ ਕਿੰਨੀਆਂ ਸੋਹਣੀਆਂ ਹਨਾ, ਪੂਰੀਆਂ ਸੈੱਟ ਹੁੰਦੀਆਂ ਹੈਗੀਆਂ, ਕਦੇ ਮੈਂ ਚੀਜ਼ ਬਿਖਰਨ ਨਹੀਂ ਦਿੱਤੀ ਸੀ। ਤੇ ਹੁਣ ਨਾ ਮੇਰੀ ਉਹ ਉਲਝਦੀ ਜਾਂਦੀ ਹੈ ਤਾਣੀ, ਜਿਵੇਂ ਕਹਿੰਦੇ ਨੇ ਨਾ ਵੀ ਤੰਦ ਨਹੀਂ ਤਾਣੀ ਉਲਝੀ ਵੀ ਆ, ਪੂਰੀ ਮੇਰੀ ਤਾਣੀ ਉਲਝੀ ਪਈ ਹੈਗੀ ਆ। ਮੈਂ ਤਾਂ ਜੋਬ ਦਾ ਹੀ ਸੋਚਦੀ ਰਹਿੰਦੀ ਹਾਂ ਸਾਰਾ ਦਿਨ ਵੀ ਕਦੋਂ ਮੈਂ ਨਿਕਲਾਂ ਹਨਾ, ਕਦੋਂ ਮੈਂ ਜੋਬ ਕਰਾਂ, ਤੇ ਪਰ ਮੈਂ ਤਾਂ ਇਹਨਾਂ ਚੀਜ਼ਾਂ 'ਚ ਉਲਝ ਕੇ ਰਹਿ ਗਈ ਹਨਾ। ਮੈਂ ਕਈ ਵਾਰੀ ਸੋਚਦੀ ਹਾਂ ਵੀ ਕੀ ਮੇਰੀ ਲਾਈਫ ਸੀ ਹਨਾ ਤੇ ਕੀ ਬਣ ਕੇ ਰਹਿ ਗਈ ਹੈਗੀ ਆ। ਬਹੁਤ ਸਾਰੀਆਂ ਇਹੋ ਜਿਹੀਆਂ ਮੇਰੀਆਂ ਭੈਣਾਂ ਹੋਣਗੀਆਂ ਜਿਹੜੀਆਂ ਵੀ ਹਾਈ ਐਜੂਕੇਟਡ ਹੋਣ ਦੇ ਬਾਵਜੂਦ ਵੀ ਵੀ ਆਪਦੀ ਕਬੀਲਦਾਰੀ 'ਚ ਹੀ ਉਲਝ ਕੇ ਰਹਿ ਗਈਆਂ ਹੈਗੀਆਂ ਹਨਾ। ਵੀ ਮੈਂ ਕਈ ਵਾਰ ਸੋਚਣ ਲੱਗ ਜਾਂਦੀ ਹੁੰਦੀ ਹਾਂ ਵੀ ਮੈਂ ਕਿੰਨਾ ਵਧੀਆ ਇਨਵਾਇਰਮੈਂਟ ਸੀ ਜਿਹੜਾ ਮੈਂ ਛੱਡ ਕੇ ਆ ਗਈ ਹਾਂ ਹਨਾ। ਸੋਚ ਸੋਚਦੇ ਤਾਂ ਆਪਾਂ ਉਦੋਂ ਵੀ ਕੁਛ ਹੋਰ ਹੁੰਦੇ ਹਾਂ ਵੀ ਸ਼ਾਇਦ ਮੈਰਿਜ ਤੋਂ ਬਾਅਦ ਆਪਾਂ ਇਸ ਤੋਂ ਵੀ ਜ਼ਿਆਦਾ ਕਰਾਂਗੇ, ਪਤਾ ਨਹੀਂ ਵੀ ਕੀ ਖੰਭ ਹੀ ਲੱਗ ਜਾਣਗੇ ਹਨਾ। ਮੈਨੂੰ ਤਾਂ ਲੱਗਦਾ ਵੀ ਜਿਹੜੇ ਪਰ ਆਪਣੇ ਨਿਕਲੇ ਹੁੰਦੇ ਉਹ ਵੀ ਕੱਟੇ ਜਾਂਦੇ ਆ ਹਨਾ। ਸੋ ਸਾਰਿਆਂ ਨਾਲ ਇਸ ਤਰ੍ਹਾਂ ਨਹੀਂ ਹੁੰਦਾ ਹੈਗਾ ਵੀ ਚਲੋ ਹਾਲਾਤ ਹਾਲਾਤ ਹੁੰਦੇ ਅਲੱਗ-ਅਲੱਗ ਹਨਾ, ਵੀ ਮੇਰੀ ਸਿਚੁਏਸ਼ਨ ਹੋਰ ਸੀਗੀ ਤੇ ਮੈਂ ਕਹਿੰਦੀ ਵੀ ਕਿਸੇ ਦੀ ਵੀ ਇਸ ਤਰ੍ਹਾਂ ਦੀ ਨਾ ਹੋਵੇ।
ਇੰਨੀ ਖੱਪਾ ਖਪਾਈ ਕਰਕੇ ਵੀ ਦੇਖੋ ਕੁਛ ਨਹੀਂ ਬਣਿਆ, ਅੱਧਾ ਕੀ ਲਿਆ ਇਹਦੇ ਤੋਂ ਕਾਲਾ ਜਿਹਾ। ਮੈਂ ਗਲਾਸ ਨਾਲ ਵੀ ਰਗੜਿਆ ਹਨਾ, ਚਾਕੂ ਨਾਲ ਵੀ, ਪਰ ਲਿਆ ਨਹੀਂ ਰਿਹਾ। ਇਹ ਲਗਾਇਆ ਹੁੰਦਾ ਤਲਾ ਜਿਹਾ ਇਹਦਾ ਇੰਡਕਸ਼ਨ ਵਾਸਤੇ, ਗੈਸ ਤੇ ਤਾਂ ਐਵੇਂ ਵੀ ਚੱਲ ਜੂਗਾ ਤੇ ਪਰ ਨਾ ਇਹ ਚੇਂਜ ਹੀ ਕਰ ਦਾਂਗੇ ਜੇ ਉਹ ਨਾ ਜੋੜਿਆ ਹਨਾ ਉਹ ਤੋਂ, ਜਾਂ ਦੇਖੋ ਜਾ ਕੇ ਦਿਖਾਵਾਂਗੇ ਭਾਂਡੇ ਵਾਲੇ ਨੂੰ, ਜੇ ਤਾਂ ਇਹ ਜੁੜ ਗਿਆ ਤਾਂ ਠੀਕ ਹੈ, ਨਹੀਂ ਇਹਨੂੰ ਚੇਂਜ ਕਰ ਦਾਂਗੇ। ਆਪਣੇ ਕੋਲੇ ਹੈਗੇ ਆ ਚਾਹ ਵਾਲੇ ਦੋ ਪੈਨ, ਇੱਕ ਆਹ ਪੈਨ ਸੀਗਾ, ਇਹਦੀ ਵੀ ਕੁਛ ਦਿਨ ਪਹਿਲਾਂ ਡੰਡੀ ਟੁੱਟ ਗਈ। ਜਿਵੇਂ ਦੋਨੇ ਸਕੇ ਭਰਾ ਹੀ ਹੁੰਦੇ ਆ ਵੀ ਦੋਨੇ ਚੇਂਜ ਹੋਣਾ ਚਾਹੁੰਦੇ ਹੁੰਦੇ ਆ ਨਾ, ਅੱਕ ਗਏ ਹੋਣੇ ਆ ਨਾ ਇੱਥੇ ਰਹਿ ਰਹਿ ਕੇ ਇਸ ਘਰ 'ਚ।
ਤੇ ਇਹਦੀ ਡੰਡੀ ਮੰਮੀ ਨੇ ਇੱਥੋਂ ਲਵਾਈ ਨਹੀਂ ਨੇੜੇ ਦੇ ਬਾਜ਼ਾਰ ਚੋਂ, ਕਿਉਂਕਿ ਕਹਿੰਦੇ ਮਾਰਕੀਟ ਚੋਂ ਆਪਾਂ ਨਾ ਚੇਂਜ ਕਰਿਆਵਾਂਗੇ। ਦੀਵਾਲੀ ਤੋਂ ਪਹਿਲਾਂ ਦੀ ਇਹ ਹੋਈ ਵੀ ਹੈ ਤੇ ਦੀਵਾਲੀ ਤੇ ਫਿਰ ਮੰਮੀ ਹੋ ਗਏ ਬਿਮਾਰ, ਜਾਣਾ ਤਾਂ ਸੀਗਾ ਭਾਂਡੇ ਵਾਲੇ ਕੋਲੇ, ਕੁਛ ਕੁ ਹੋਰ ਚੱਲ ਭਾਂਡੇ ਦੇਖ ਕੇ ਆਪਾਂ ਦੀਵਾਲੀ ਤੇ ਲੈ ਲੈਂਦੇ ਆ ਹਨਾ। ਤੇ ਹੁਣ ਇਹ ਦੋਨੇ ਹੀ ਹੋ ਗਏ ਖਰਾਬ ਤੇ ਹੁਣ ਤਾਂ ਜਾਣਾ ਹੀ ਪੈਣਾ। ਮੈਂ ਵੈਸੇ ਗਈ ਸੀ ਜਾੜਾ ਭਰਾਉਣ, ਫਿਲਿੰਗ ਕਰਾਈ ਆ ਹਨਾ, ਤੇ ਉਹ ਪਹਿਲਾਂ ਕੱਚੀ ਕਰਦੇ ਆ ਹਨਾ, ਹੁਣ ਪੱਕੀਆਂ ਕਰਨੀਆਂ ਸੀ ਪੰਜਵੇਂ ਦਿਨ, ਮਤਲਬ ਪੰਜ ਦਿਨਾਂ ਬਾਅਦ, ਪਤਾ ਨਹੀਂ ਪੰਜਵੇਂ ਦਿਨ ਕਿਹਾ ਸੀ, ਤੇ ਉਸ ਦਿਨ ਹੀ ਲੈ ਕੇ ਜਾਵਾਂਗੇ ਫਿਰ ਇਹਨੂੰ ਇੱਕ ਦੋ ਦਿਨਾਂ ਤੱਕ। ਤਿੰਨ ਦਿਨ ਤਾਂ ਹੋ ਗਏ ਆ, ਦੋ ਦਿਨਾਂ ਨੂੰ ਆਪਾਂ ਲੈ ਜਾਂਗੇ ਇਹਨਾਂ ਨੂੰ ਤੇ ਠੀਕ ਕਰਵਾ ਲਾਂਗੇ ਹਨਾ। ਹੁਣ ਤਾਂ ਮੇਰੇ ਹੱਥ ਵੀ ਦੁਖਣ ਲੱਗ ਗਏ ਇਹਨਾਂ ਨੂੰ ਰਗੜ ਰਗੜ ਕੇ ਹਨਾ। ਬਸ ਇੱਥੋਂ ਤੱਕ ਹੀ ਪੋਸੀਬਲ ਹੈ ਇਹ, ਇਹ ਤੋਂ ਵੱਧ ਨਹੀਂ ਹੁੰਦੇ ਹੈਗੇ। ਚੂੜੀਆਂ ਵੀ ਟੁੱਟ ਗਈਆਂ ਮੇਰੀਆਂ ਨਾ ਸ਼ਿੰਕ ਚ ਵੱਜੀਆਂ, ਤੇ ਮੈਂ ਹੁਣ ਨਾ ਪੂਰੀ ਤਰ੍ਹਾਂ ਥੱਕ ਗਈ ਹਾਂ। ਪਹਿਲਾਂ ਤਾਂ ਮੇਰਾ ਅੱਜ ਅਲਮਾਰੀਆਂ ਸਾਫ਼ ਕਰਨ ਦਾ, ਕੱਪੜੇ ਇੱਧਰ ਉੱਧਰ ਕਰਨ ਦਾ ਹਨਾ, ਮੈਨੂੰ ਇਹ ਸੀ ਪੂਰੀਆਂ ਬਾਹਾਂ ਦੇ ਕੱਢ ਲਵਾਂ ਹਨਾ ਟੀ ਸ਼ਰਟਾਂ ਇਹਨਾਂ ਦੀਆਂ, ਉਹਦਾ ਸੀ ਸ਼ਡਿਊਲ ਬਣਿਆ ਹੋਇਆ। ਤੇ ਅਚਾਨਕ ਮੇਰੀ ਫਰੈਂਡ ਦਾ ਫੋਨ ਆ ਗਿਆ, ਉਹਦੀ ਬਾਂਹ ਬਹੁਤ ਦੁਖਦੀ ਸੀਗੀ। ਉਹ ਕਹਿੰਦੇ ਜਿੱਥੋਂ ਮੰਮੀ ਦੀ ਮੈਡੀਸਨ ਲਿਆਂਦੀ ਹੈ ਮੈਨੂੰ ਉਸ ਡਾਕਟਰ ਕੋਲ ਲੈ ਜਾ। ਮੈਂ ਉਹਨੂੰ ਉੱਥੇ ਲੈ ਕੇ ਗਈ, ਉਹ ਕਹਿੰਦੇ ਤੇਰੀ ਬਲੌਕੇਜ ਹੋਈ ਆ ਬਾਂਹ ਦੇ ਵਿੱਚ, ਤੁਸੀਂ ਸਪੈਸ਼ਲਿਸਟ ਕੋਲੇ ਜਾਓ। ਸਪੈਸ਼ਲਿਸਟ ਕਾਫੀ ਦੂਰ ਸੀਗਾ ਮੋਗਾ ਰੋਡ ਤੇ, ਪਹਿਲਾਂ ਉਹਦੇ ਕੋਲੇ ਗਏ, ਉੱਥੇ ਫਿਰ ਪ੍ਰੋਸੈਸ ਦੇ ਹਿਸਾਬ ਨਾਲ ਵੇਟ ਕਰਨੀ ਪਈ ਹਨਾ, ਕਾਫੀ ਟਾਈਮ ਲੱਗ ਗਿਆ ਉੱਥੇ। ਤੇ ਇਸ ਕਰਕੇ ਹੁਣ ਉਹ ਮੇਰੇ ਨਾਲ ਹੀ ਪਹਿਲਾਂ ਘਰੇ ਆ ਗਈ ਸੀ, ਰੋਟੀ ਵੀ ਨਹੀਂ ਮੈਂ ਖਾ ਕੇ ਗਈ। ਮੈਂ ਕਿਹਾ ਚਲੋ ਦਸ ਮਿੰਟ ਦੀ ਗੱਲ ਹੈਗੀ ਆ, ਜਿਹੜੇ ਡਾਕਟਰ ਤੋਂ ਅਸੀਂ ਨਾਰਮਲੀ ਲੈਂਦੇ ਆ ਮੈਡੀਸਨ ਉਹ ਤੋਂ ਲੈ ਲਾਂਗੇ, ਪਰ ਉੱਥੇ ਸਾਨੂੰ ਟਾਈਮ ਬਹੁਤ ਲੱਗ ਗਿਆ ਹਨਾ। ਤੇ ਆ ਕੇ ਉਹਨਾਂ ਮੈਂ ਲਈ ਆਈ, ਆ ਕੇ ਅਸੀਂ ਰੋਟੀ ਪਾਣੀ ਖਾਧਾ ਤੇ ਹੁਣ ਮੈਂ ਤਾਂਹੀਓ ਭਾਂਡੇ ਚੱਕਣ ਲੱਗੀ ਸੀ। ਹੁਣ ਤਾਂ ਢਾਈ ਵੱਜਣ ਵਾਲੇ, ਬੱਚਿਆਂ ਦੇ ਆਉਣ ਦਾ ਵੀ ਟਾਈਮ ਹੋ ਗਿਆ ਤੇ ਮੈਂ ਉਹਦੀ ਰੋਟੀ ਵੀ ਬਣਾ ਕੇ ਰੱਖ ਲਈ ਹੈਗੀ, ਅੰਦਰ ਰੱਖਤੀ। ਤੇ ਬੈੱਡ ਸ਼ੀਟ ਮੈਂ ਨਾ ਚੇਂਜ ਕਰਦੀ ਕਰਦੀ ਸਵੇਰੇ ਉਵੇਂ ਰੱਖ ਲਈ ਸੀ। ਮੈਨੂੰ ਇਹ ਸੀਗਾ ਵੀ ਚਲੋ ਮੈਂ ਹਾਂ ਵੀ ਵਿੱਚੋਂ ਕੱਪੜੇ ਕੱਢਣੇ ਹੋਣਗੇ ਬੈੱਡ ਚੋਂ ਹਨਾ, ਤੇ ਹੁਣ ਮੈਂ ਉਵੇਂ ਵਿਛਾਉਣੀ ਹੈਗੀ ਆ। ਹੁਣ ਇਹ ਕੰਮ ਆ ਜਿਹੜਾ ਕੱਲ੍ਹ ਤੇ ਗਿਆ, ਪੈਂਡਿੰਗ ਰਹਿ ਗਿਆ, ਤੇ ਹੁਣ ਪਰਸੋਂ ਮੈਂ ਜਾਣਾ ਹੋਊਗਾ ਡੈਂਟਿਸਟ ਕੋਲੇ ਹਨਾ। ਡੇਲੀ ਦਾ ਸ਼ਡਿਊਲ ਨਾ ਜਿਹੜਾ ਬਸ ਐਵੇਂ ਬਣਿਆ ਹੋਇਆ, ਬਸ ਆਹੀ ਦੋ ਚਾਰ ਘੰਟੇ ਹੁੰਦੇ ਆ ਕਿ ਦਿਨ ਬਹੁਤ ਛੋਟੇ ਹੋ ਗਏ ਆ ਹਨਾ, ਤੇ ਬਸ ਉਥਲ ਪੁਥਲ ਇਹ ਹੋ ਜਾਂਦੀ ਹੈਗੀ ਹੈ। ਕੱਪੜਿਆਂ ਦੀ ਸੈਟਿੰਗ ਹੁਣ ਕਰਨੀ ਬਹੁਤ ਔਖੀ ਲੱਗੀ ਜਾਂਦੀ ਹੈ, ਕਿਉਂਕਿ ਗਰਮੀ ਵਾਲੇ ਹਜੇ ਪਈ ਜਾਂਦੇ ਆ, ਸੁਬਾਹ ਵਾਸਤੇ ਪੂਰੀ ਬਾਂਹ ਦੇ ਕੱਢਣੇ ਆ, ਵੀ ਉਹ ਰੱਖੂਗੀ ਕਿੱਥੇ, ਮੈਨੂੰ ਇਹ ਹੋਇਆ ਪਿਆ ਸਾਡੇ ਤਾਂ ਜਗ੍ਹਾ ਹੀ ਬਹੁਤ ਥੋੜ੍ਹੀ ਆ ਹਨਾ। ਲਓ ਜੀ, ਗੱਲਾਂ ਬਾਤਾਂ ਬਹੁਤ ਹੋ ਗਈਆਂ, ਇੱਥੇ ਕਰਦੇ ਹੈਗੇ ਵੀਡੀਓ the and. Video ਵਧੀਆ ਲੱਗੀ ਹੋਵੇ ਤਾਂ ਲਾਈਕ, ਸ਼ੇਅਰ ਤੇ ਕਮੈਂਟ ਕਰਨਾ। ਮੇਰੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਨੈਕਸਟ ਟਾਈਮ ਕਿਸੇ ਨਵੀਂ ਵੀਡੀਓ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।